ਮੇਰੀਆਂ ਮਾਤਾਵਾਂ, ਭੈਣਾਂ, ਨੌਜਵਾਨ, ਬਜ਼ੁਰਗ ਤੇ ਸਾਡੇ ਸਾਬਕਾ ਚੀਫ ਮਿਨਿਸਟਰ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਤੇ ਸਾਡੀ ਸਾਰੀ ਲੀਡਰਸ਼ਿਪ। ਕਾਕਾ ਥੋੜਾ ਜਿਹਾ ਇਹਨੂੰ ਹੋ ਜੀ। ਮੈਂ ਤਾਂ ਸੱਚੀ ਗੱਲ ਹੈ, ਤੁਹਾਡੇ ਨਾਲ ਗੱਲਾਂ ਹੀ ਦੋ ਸਾਂਝੀਆਂ ਕਰਨੀਆਂ ਚਾਹੁੰਦਾ। ਇਹ ਗੁਰੂ ਅਰਜਨ ਦੇਵ ਜੀ ਦੀ ਧਰਤੀ ਆ, ਜਿਹੜੇ ਸ਼ਾਂਤੀ ਦੇ ਪੁੰਜ ਸੀ, ਤੇ ਇਹ ਸ਼ਹੀਦ ਬਾਬਾ ਦੀਪ ਸਿੰਘ ਦੀ ਧਰਤੀ ਵੀ ਆ, ਜਿਨ੍ਹਾਂ ਨੇ ਖੰਡੇ ਨਾਲ ਲਾਈਨ ਮਾਰ ਕੇ ਜਦੋਂ ਸਤਾਰਾਂ ਸੌ ਪੰਦਰਾਂ ਸੌ ਸਤਵੰਜਾ ਦੇ ਵਿੱਚ ਜਦੋਂ ਮੁਗਲ ਸ਼ਾਸਕਾਂ ਨੇ ਸਾਡੇ ਹਰਮੰਦਰ ਸਾਹਿਬ ਤੇ ਹਮਲਾ ਕਰ ਦਿੱਤਾ ਸੀ, ਇਹ ਉਹ ਧਰਤੀ ਆ। ਚੰਨੀ ਸਾਹਿਬ, ਪਿਛਲਾ ਜਦੋਂ ਪਿੰਡ ਸੀ ਨਾ, ਮੇਰੇ ਨਾਲ ਜਸਵੀਰ ਆਪਣੇ ਡਿੰਪਾ ਜੀ ਬੈਠੇ ਸੀ, ਮੈਨੂੰ ਕਹਿੰਦੇ ਵੀ ਪਝੱਤਰ ਅੱਸੀ ਪਰਸੈਂਟ ਲੋਕ ਚੁੱਪ ਹੋ ਗਏ ਆ। ਮੈਂ ਕਿਹਾ ਪਿਛਲੇ ਪੰਜ ਦਹਾਕਿਆਂ ਤੋਂ ਚਾਹੇ ਦੇਸ਼ ਦੀਆਂ ਸਰਕਾਰਾਂ ਹੋਣ ਤੇ ਚਾਹੇ ਸੂਬੇ ਦੀਆਂ ਸਰਕਾਰਾਂ ਹੋਣ, ਇਹ ਸੱਚ ਗੱਲ ਆ, ਇਹਨਾਂ ਲੋਕਾਂ ਨੂੰ ਜਾਂ ਤਾਂ ਕੁੱਟਿਆ ਗਿਆ ਤੇ ਜਾਂ ਮਾਰਿਆ ਗਿਆ। ਸਾਰੀਆਂ ਪੋਲੀਟੀਕਲ ਪਾਰਟੀਆਂ ਨੇ, ਕਿਉਂਕਿ ਪੁਲਿਸ ਕਰਦੀ ਕੀ ਆ, ਸਾਡੇ 'ਚ ਪੁਲਿਸ ਦੇ ਅਗੇਂਸਟ ਬੋਲਣ ਦੀ ਜੁਰਤ ਨਹੀਂ ਹੋ ਗਈ, ਕਿਉਂਕਿ ਸਾਡੇ ਹੀ ਪੁਲਿਸ ਵਾਲੇ, ਸਾਡੇ ਹੀ ਲੀਡਰ, ਤੇ ਜਦੋਂ ਸਰਕਾਰੀ ਭਾਸ਼ਾ ਬੋਲਣ ਲੱਗ ਜਾਂਦੇ ਆ ਨਾ, ਤੇ ਉਦੋਂ ਡੈਮੋਕ੍ਰੇਸੀ ਦਾ ਬਹੁਤਾ ਚੰਗਾ ਰੂਪ ਨਹੀਂ ਨਿਕਲਦਾ। ਮੈਂ ਦੇਖਦਾ, ਓਏ ਸਰਦਾਰੋ ਗੱਲ ਤਾਂ ਸੁਣ ਲਓ ਤੁਸੀਂ, ਸੌ ਸੌ ਏਕੜ ਦੇ ਮਾਲਕ, ਦੋ ਦੋ ਸੌ ਏਕੜ ਦੇ ਮਾਲਕ, ਲੋਕਾਂ ਨੇ ਤਰੱਕੀ ਕੀਤੀ ਆ ਤੇ ਤੁਹਾਡੇ ਸੌ ਤੋਂ ਦਸ ਰਹਿ ਗਏ। ਜਾਂ ਤਾਂ ਪੋਲੀਟੀਸ਼ੀਅਨ ਖਾ ਗਿਆ ਤੇ ਜਾਂ ਪੁਲਿਸ ਵਾਲੇ ਖਾ ਗਏ। ਅਸਲੀਅਤ ਆ ਇਹ। ਕਿਸੇ ਘਰ ਦੇ ਵਿੱਚ ਪਿਛਲੇ ਪੱਚੀ ਤੀਹ ਸਾਲ ਜੰਜ ਨਹੀਂ ਚੜੀ, ਪਿਛਲੇ ਪੱਚੀ ਤੀਹ ਸਾਲ। ਔਰ ਅੱਜ ਹੌਲੀ ਹੌਲੀ ਦੇਖੋ, ਅੱਜ ਅਸੀਂ ਸਾਰਿਆਂ ਨੇ ਗਿਆਰਾਂ ਤਰੀਕ ਨੂੰ ਚਲੇ ਜਾਣਾ, ਪਹਿਲਾਂ ਤਾਂ ਨੌਂ ਨੂੰ ਹੀ ਚਲੇ ਜਾਣਾ। ਤੁਸੀਂ ਲਕੀਰ ਕਦੋਂ ਮਾਰੋਗੇ? ਤੁਸੀਂ ਕਦੋਂ ਸੋਚੋਗੇ ਇਸ ਇਲਾਕੇ ਬਾਰੇ? ਕਦੀ ਇੱਥੇ ਗੱਲ ਹੁੰਦੀ ਆ ਖਾਲਿਸਤਾਨ ਦੀ, ਸਾਡੇ ਮੁੰਡੇ ਮਰਵਾਏ ਜਾਂਦੇ ਆ। ਕਦੀ ਡਰੱਗਸ ਦੇ ਨਾਂ ਤੇ। ਇਹ ਜੋਸ਼ ਤੇ ਹੋਸ਼ ਦੇ ਸੁਮੇਲ ਤੋਂ ਬਿਨਾਂ ਤੁਸੀਂ ਅੱਗੇ ਨਹੀਂ ਚੱਲ ਸਕਦੇ। ਜਿੰਨਾ ਚਿਰ ਨੌਜਵਾਨ ਪੀੜ੍ਹੀ ਪੜ੍ਹ ਲਿਖ ਨਹੀਂ ਜਾਂਦੀ, ਜਿੰਨਾ ਚਿਰ ਨੌਜਵਾਨੀ ਜਿਹੜੀ ਸਾਡੀ ਉਹ ਸਮੇਂ ਦੇ ਹਾਣੀ ਨਹੀਂ ਬਣ ਜਾਂਦੇ, ਤੇ ਅਸੀਂ ਜਾਂ ਇਕੱਲੇ ਜੋਸ਼ ਦੇ ਵਿੱਚ ਰਵਾਂਗੇ ਤੇ ਜਾਂ ਇਕੱਲੇ ਹੋਸ਼ ਦੇ ਵਿੱਚ ਰਵਾਂਗੇ। ਅੱਜ ਕੱਲ੍ਹ ਨਾ ਜੋਸ਼ ਵਾਲਾ ਬਹੁਤਾ ਚੰਗੇ ਪਾਸੇ ਨੂੰ ਜਾ ਸਕਦਾ, ਨਾ ਹੋਸ਼ ਵਾਲਾ ਜਾ ਸਕਦਾ। ਇਹ ਉਹ ਧਰਤੀ ਹੈ, ਮੈਂ ਇਸ ਕਰਕੇ ਕਹਿਣਾ ਚਾਹੁੰਦਾ ਆ, ਸਾਡੀਆਂ ਮਾਵਾਂ ਭੈਣਾਂ ਬੈਠੀਆਂ, ਇਹ ਉਹ ਧਰਤੀ ਆ ਜਿਨ੍ਹਾਂ ਨੇ ਸਵਾ ਮਣ ਦੇ ਪੀਸਣੇ ਪੀਸੇ ਤੇ ਬੱਚਿਆਂ ਨੂੰ ਟੁਕੜੇ ਕਰਵਾ ਕੇ ਆਪਣੀਆਂ ਝੋਲੀਆਂ 'ਚ ਪਾਇਆ। ਇਹ ਉਹ ਏਰੀਆ ਆ, ਤੁਸੀਂ ਆਪਣੇ ਆਪ ਨੂੰ ਭੁੱਲ ਗਏ ਆ। ਮੈਂ ਮੈਂ ਡਿੰਪਾ ਜੀ ਨੂੰ ਇਸੇ ਕਰਕੇ ਕਹਿੰਦਾ ਸੀ, ਮੈਂ ਕਿਹਾ ਡਿੰਪਾ ਜੀ, ਮੈਨੂੰ ਲੱਗਦਾ ਇਸ ਇਲਾਕੇ ਨੂੰ ਕੁੱਟਿਆ ਹੀ ਇੰਨਾ ਵੀ ਅੱਜ ਡਰਦੇ ਆ, ਇਹ ਵੋਟ ਦੱਸਦੇ ਵੀ ਨਹੀਂ ਵੀ ਕਿਹਨੂੰ ਪਾਉਣੀ ਆ। ਅਸਲੀਅਤ ਆ ਇਹ। ਤੁਹਾਨੂੰ ਵੀ ਬਦਲਣਾ ਪਊਗਾ ਜੇ ਤੁਸੀਂ ਆਪਣੇ ਆਪ ਨੂੰ ਨਾ ਨਾ ਬਦਲਿਆ, ਜੇ ਚੰਗੀ ਸੋਚ ਨਾ ਲੈ ਕੇ ਆਂਦੀ। ਮੈਂ ਹਰਮਿੰਦਰ ਸਿੰਘ ਗਿੱਲ ਦੀ ਇੱਕ ਗੱਲ ਚੰਗੀ ਸਮਝਦਾ, ਉਹਨੇ ਲਾਅ ਯੂਨੀਵਰਸਿਟੀ ਪਿਛਲੀ ਸਰਕਾਰ ਦੇ ਵਿੱਚ ਅਪਰੂਵ ਕਰਾਈ ਸੀ। ਲਾਅ ਯੂਨੀਵਰਸਿਟੀ ਕਿਉਂ ਕਰਵਾਈ ਸੀ? ਮੈਂ ਉਹਦੇ ਨਾਲ ਸੀ ਕਿਉਂਕਿ ਮੈਂ ਉਦੋਂ ਐਜੂਕੇਸ਼ਨ ਮਿਨਿਸਟਰ ਸੀ, ਹਾਇਰ ਐਜੂਕੇਸ਼ਨ ਮਿਨਿਸਟਰ, ਔਰ ਸ਼ੁਰੂ ਕੀਤੀ ਸੀ। ਲੇਕਿਨ ਆਹ ਜਿਹੜੀ ਸਰਕਾਰ ਆ, ਇਹ ਉੱਥੇ ਦੀਆਂ ਇੱਟਾਂ ਵੀ ਚੱਕ ਕੇ ਲੈ ਗਈ ਆ, ਕਿਉਂਕਿ ਤੁਹਾਡੇ ਨਿਆਣੇ ਪੜ੍ਹ ਲਿਖ ਨਾ ਜਾਣ। ਆ ਛੱਡ ਦਿਓ ਯਾਰ, ਬਹੁਤ ਲੋਕਾਂ ਨੇ, ਮੈਨੂੰ ਲੱਗਦਾ ਇੱਕ ਅੱਧਾ ਪਰਸੈਂਟ ਹੋਣਗੇ ਜਿਹੜੇ ਇੱਥੋਂ ਡਰੱਗ ਦਾ ਧੰਦਾ ਕਰਕੇ ਅਮੀਰ ਬਣ ਗਏ। ਨੜਿੰਨਵੇਂ ਪਰਸੈਂਟ ਲੋਕ ਅਮੀਰ ਜਿਹੜੇ ਗਰੀਬ ਹੋ ਗਏ ਆ। ਜ਼ਮੀਰ ਕਿਤੇ ਨਾ ਕਿਤੇ ਥੱਲੇ ਨੂੰ ਆ ਗਈ ਆ। ਅੱਜ ਜ਼ਮੀਰ ਖੜੀ ਕਰਨ ਦੀ ਜ਼ਰੂਰਤ ਹੈ ਯਾਰ। ਇਹ ਤਾਂ ਉਹ ਧਰਤੀ ਆ ਜਿੱਥੇ ਗੁਰੂ ਅਰਜਨ ਦੇਵ ਜੀ ਜਿਹੜੇ ਸ਼ਾਂਤੀ ਦੇ ਪੁੰਜ ਸੀ, ਤਾਂ ਜਿਹੜੇ ਸ਼ਹੀਦ ਬਾਬਾ ਦੀਪ ਸਿੰਘ ਜੀ ਜਿਹੜੇ ਖੰਡੇ ਦੇ ਨਾਲ ਜਿਨ੍ਹਾਂ ਨੇ ਲਾਈਨ ਮਾਰ ਕੇ ਕਹਿਤਾ ਸੀ ਵੀ ਆ ਜਾਓ ਇੱਧਰਲੇ ਪਾਸੇ, ਇਹ ਉਹ ਧਰਤੀ ਆ। ਤੇ ਤੁਸੀਂ ਕਿੱਥੇ ਖੜੇ ਆ? ਜੇ ਉਸ ਵਿਰਾਸਤ ਦੇ ਵਿੱਚੋਂ ਆ ਤੇ ਜਾਗੋ ਯਾਰ। ਆ ਚੌਦਾਂ ਤਰੀਕ ਨੂੰ ਮੈਨੂੰ ਲੱਗਦਾ ਆ ਇਲੈਕਸ਼ਨ ਲੰਘ ਜਾਣੀ ਆ, ਸ਼ਾਇਦ ਸਰਕਾਰਾਂ ਨੂੰ ਬਹੁਤਾ ਫਰਕ ਨਹੀਂ ਪੈਣਾ, ਲੇਕਿਨ ਫਰਕ ਇਹ ਪੈਣਾ ਵੀ ਜੇ ਆਹ ਨੌਜਵਾਨ ਨੂੰ ਬਣਾ ਦਿਓਗੇ ਤੇ ਕਮ ਸੇ ਕਮ ਇਹਨਾਂ ਨੂੰ ਅਕਲ ਆ ਜੂਗੀ ਸਾਲ ਸਵਾ ਸਾਲ ਲਈ ਆ ਭਗਵੰਤ ਮਾਨ ਨੂੰ। ਰੋਜ਼ ਕੋਈ ਨਾ ਕੋਈ ਚੁਟਕਲਾ ਸੁਣਾ ਕੇ, ਅੱਛਾ ਤੁਸੀਂ ਵੀ ਸ਼ੁਗਲ ਸ਼ਗਲ ਲਾ ਕੇ ਚਲੇ ਜਾਂਦੇ ਆ। ਤੁਹਾਨੂੰ ਵੀ ਲੱਗਦਾ ਵੀ ਜਿਹੜੇ ਕਿਤੇ ਨਾ ਕਿਤੇ ਲੀਡਰ ਚੁਟਕਲੇ ਸੁਣਾਉਂਦੇ ਆ ਜਾਂ ਇੱਧਰ ਉੱਧਰ ਦੀਆਂ ਗੱਲਾਂ ਸੁਣਾਉਂਦੇ ਆ, ਤੁਸੀਂ ਕਹਿੰਦੇ ਆ ਵੀ ਹਾਂ ਵੀ ਬੱਲੇ ਵੀ ਬੱਲੇ। ਤਿੰਨ ਕਰੋੜ ਲੋਕਾਂ ਪ੍ਰਤੀ ਜਦੋਂ ਫੈਸਲੇ ਲੈਣੇ ਹੁੰਦੇ, ਉਦੋਂ ਚੁਟਕਲੇ ਨਹੀਂ ਸੁਣਾਏ ਜਾਂਦੇ, ਉਦੋਂ ਅਸਲੀਅਤ ਦੇ ਵਿੱਚ ਕੰਮ ਕੀਤਾ ਜਾਂਦਾ ਵੀ ਅਸਲੀਅਤ ਆ ਆ। ਸਾਡੇ ਦੇਸ਼ ਦੇ, ਸਾਡੇ ਸੂਬੇ ਦੇ ਉੱਤੇ ਪੰਜ ਲੱਖ ਕਰੋੜ ਦਾ ਕਰਜ਼ਾ ਹੋ ਜਾਣਾ ਜਿੱਦਣ ਇਹਨਾਂ ਨੇ ਚਲੇ ਜਾਣਾ। ਹਰ ਚੀਜ਼ ਦਾ ਅੰਗੂਠਾ ਲਾਤਾ, ਹਰ ਚੀਜ਼ ਦਾ ਅੰਗੂਠਾ ਲਾਤਾ। ਕਹਿੰਦੇ ਸੀ ਅਸੀਂ ਚੁਰੰਜਾ ਹਜ਼ਾਰ ਕਰੋੜ ਰੁਪਈਆ ਤਾਂ ਅਸੀਂ ਤਿਆਰ ਕਰਕੇ ਬੈਠੇ ਆ। ਆ ਕੇਜਰੀਵਾਲ, ਮੈਨੂੰ ਲੱਗਦਾ ਸਭ ਤੋਂ ਮਾੜਾ ਕੰਮ ਇਹਨਾਂ ਨੇ ਉਹ ਕੀਤਾ ਵੀ ਜਿਹੜਾ ਸੌ ਕੁ ਬੰਦਾ ਉੱਥੋਂ ਦਿੱਲੀ ਤੋਂ ਲਿਆ ਕੇ ਨਾ ਇੱਥੇ ਬਿਠਾਲ ਕੇ ਇਹਨਾਂ ਨੇ ਸਾਡੇ ਕਿਰਦਾਰ ਦੀ ਕਿਰਦਾਰ ਕੁਸ਼ੀ ਕੀਤੀ ਆ। ਮੈਂ ਇੱਕ ਦਿਨ ਕਿਹਾ ਭਗਵੰਤ ਮਾਨ ਨੂੰ ਵਿਧਾਨ ਸਭਾ ਦੇ ਵਿੱਚ, ਭਗਵੰਤ ਮਾਨ ਸੀ ਤੇ ਅਮਨ ਅਰੋੜਾ ਸੀ, ਮੈਂ ਕਿਹਾ ਸਭ ਤੋਂ ਮਾੜਾ ਕੰਮ ਤੁਸੀਂ ਇਹ ਕੀਤਾ ਵੀ ਮਾਰਸ਼ਲ ਕੌਮ ਜਿਹੜੀ ਬਾਹਰਲੇ ਸੂਬਿਆਂ ਦੇ ਵਿੱਚ ਇਹ ਦਿਖਦੀ ਸੀ, ਲੇਕਿਨ ਤੁਸੀਂ ਸਾਡਾ ਨੰਗਪੁਣਾ ਜ਼ਾਹਰ ਕਰ ਦਿੱਤਾ। ਤੁਸੀਂ ਸੌ ਬੰਦਾ ਬਾਹਰੋਂ ਲਿਆ ਕੇ ਇੱਕ ਚੀਫ ਮਿਨਿਸਟਰ ਨੂੰ ਵੀ ਕੰਟਰੋਲ ਕਰ ਲਿਆ, ਐਮਐਲਏ ਨੂੰ ਵੀ ਕੰਟਰੋਲ ਕਰ ਲਿਆ ਤੇ ਮਿਨਿਸਟਰਾਂ ਨੂੰ ਵੀ ਕੰਟਰੋਲ ਕਰ ਲਿਆ। ਆਪਾਂ ਜਾਗੀਏ ਯਾਰ, ਆਪਣਾ ਪੰਜਾਬ ਹੈ ਔਰ ਇਹ ਪੰਜਾਬ ਔਰ ਇਹ ਏਰੀਆ ਜਿਹੜਾ ਜੇ ਇੱਥੋਂ ਸ਼ੁਰੂਆਤ ਹੋਈ ਨਾ, ਤੇ ਮੈਨੂੰ ਲੱਗਦਾ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਦੀਆਂ ਜਿਹੜੀਆਂ ਜੋ ਖੋਖਲੀਆਂ ਹੋਈਆਂ ਸੰਸਥਾਵਾਂ, ਉਹਨੂੰ ਆਪਾਂ ਖੜੇ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ। ਨਹੀਂ ਤਾਂ ਆਉਣ ਵਾਲੀ ਪੀੜ੍ਹੀ ਜਿਹੜੀ ਆ ਹੌਲੀ ਹੌਲੀ ਸਾਡੇ ਤੋਂ ਪਿੱਛੇ ਨੂੰ ਹੋਈ ਜਾਊ ਔਰ ਕਮਜ਼ੋਰ ਹੋ ਕੇ ਸਾਡਾ ਸੂਬਾ ਤੇ ਸਾਡਾ ਦੇਸ਼ ਜਿਹੜਾ ਕਮਜ਼ੋਰ ਹੋ ਜਾਊਗਾ। ਮੈਂ ਤਾਂ ਇੰਨੀ ਬੇਨਤੀ ਕਰਦਾ ਵੀ ਆਪਣੀ ਸੋਚ ਸਮਝ ਕੇ, ਕਿਸੇ ਤੋਂ ਡਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਜੇ ਡਰੋਗੇ ਤਾਂ ਮੈਨੂੰ ਨਹੀਂ ਲੱਗਦਾ, ਕਿਉਂਕਿ ਡਰਦੇ ਇਸ ਕਰਕੇ ਆ ਵੀ ਇਕੱਠੇ ਨਹੀਂ ਹੁੰਦੇ, ਸਮਾਜ ਇਕੱਠਾ ਨਹੀਂ ਹੁੰਦਾ। ਜੇ ਤਾਏ ਨੇ ਖੱਬੇ ਨੂੰ ਜਾਣਾ, ਚਾਚੇ ਦਾ ਪੱਕਾ ਹੀ ਆ ਵੀ ਸੱਜੇ ਨੂੰ ਜਾਣਾ। ਹਟ ਜਾਓ, ਜੇ ਤਾਇਆ ਵੀ ਤਰੱਕੀ ਕਰ ਜੂਗਾ, ਚਾਚਾ ਵੀ ਕਰ ਜੂਗਾ, ਤੇ ਤੁਹਾਨੂੰ ਕੋਈ ਸਮੱਸਿਆ ਹੋ ਜੂ? ਇੱਥੇ ਕਿਸੇ ਬ੍ਰਹਿਮੰਡ ਦੀ ਰਜਿਸਟਰੀ ਕਰਾ ਲੈਣੀ ਆ ਕਿਸੇ ਨੇ। ਲੇਕਿਨ ਸਾਡੀ ਜਿਹੜੀ ਆਦਤ ਆ, ਸਾਡੀਆਂ ਜਿਹੜੀਆਂ ਕਈ ਇਦਾਂ ਦੀਆਂ ਆਦਤਾਂ ਜਿਹੜੀਆਂ ਉਹ ਸਾਨੂੰ ਕਿਤੇ ਮਾੜੇ ਪਾਸੇ ਨੂੰ ਧੱਕ ਰਹੀਆਂ। ਹਟ ਜਾਓ, ਆਪਾਂ ਜਿੱਦਣ ਇਕੱਠੇ ਹੋ ਗਏ ਨਾ, ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੁਬਾਰਾ ਖੜਾ ਹੋ ਸਕਦਾ। ਉਦਣ ਫਰਕ ਕੀ ਸੀਗਾ? ਉਦਣ ਉਹ ਸਪਿਰਿਟ ਸੀ ਸਾਰੇ ਲੋਕਾਂ 'ਚ ਵੀ ਇਹ ਪੰਜਾਬ ਮੇਰਾ। ਅੱਜ ਪੰਜਾਬ ਦੇ ਲੋਕ ਉਸ ਸਪਿਰਿਟ ਦੇ ਵਿੱਚ ਨਹੀਂ ਆ, ਉਹ 'ਚ ਸਾਡਾ ਕਸੂਰ ਆ, ਲੀਡਰਸ਼ਿਪ ਦਾ ਕਸੂਰ ਹੈ, ਅਸੀਂ ਨਹੀਂ ਤੁਹਾਨੂੰ ਇਕੱਠੇ ਕਰ ਸਕੇ। ਅੱਜ ਇਕੱਠੇ ਹੋਣ ਦੀ ਜ਼ਰੂਰਤ ਹੈ। ਤੁਸੀਂ ਮਜਬੂਰ ਕਰੋ ਲੀਡਰਾਂ ਨੂੰ ਵੀ ਚੰਗੀ ਚੀਜ਼ ਤੇ ਪਹਿਰਾ ਦਿਓ, ਮਾੜੀ ਚੀਜ਼ ਨੂੰ ਪਰਾਂ ਨਕਾਰ ਦਿਓ। ਸੋ ਮੇਰੀ ਤਾਂ ਇੰਨੀ ਤੁਹਾਨੂੰ ਬੇਨਤੀ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।